ਇਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬਿਲ ਅਨਾਉਂਸ ਕਰ ਦਿੱਤੀ ਹੈ 50000 ਰੁਪਿਆ ਤੇ ਬਸ 1 ਸ਼ੌਟ ਹੀ ਅਨਾਉਂਸ ਕੀਤਾ ਹੈ ਸਰ ਕੋਈ ਹੋਰ ਵੀ ਸਾ ਆਪਣਾ ਕੰਡੀਸ਼ਨ ਲਗਾਈ ਹੋਈ ਹੈ ਕੋਰਟ ਨੂੰ ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਣਗੀਆਂ ਇਹ ਚ ਕੋਈ ਪਲੀ ਹੀ ਨਹੀਂ ਲਈ ਗਈ ਹੈ ਜੀ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਏਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ ਉਹ ਵੀ ਅਜੇ ਇਨੀਸ਼ੀਅਲ ਸਟੇਜ ਤੇ ਆ ਅਜੇ ਚਲਾਨ ਹੋਣਾ ਬਾਕੀ ਹੈ ਤੇ ਕਲੈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿੱਕਰ ਜੀ ਸਾਹਿਬ ਨੇ ਬੇਲ ਕੀਤੀ ਹੈ ਅ ਕਲੈਂਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕੌਨਸਲ ਸੀ ਸੀਨੀਅਰ ਕੌਨਸਲ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੀ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਇਹ ਆਪਣਾ ਸੈਸ਼ਨ ਜੱਜ ਦਾ ਅਡੀਸ਼ਨਸ ਹੈ ਜੀ ਸਪੈਸ਼ਲ ਕੋਰਟ ਹੈ ਐਂਡੀਪੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਕੱਖ ਰੱਖਿਆ ਗਿਆ ਇਸ ਮਾਮਲੇ ਉ ਆ ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਹਿਤ ਰੱਖਿਆ ਜਿਸ ਇਨਵੈਸਟੀਗੇਸ਼ਨ ਅਫੀਸਰ ਚਲਾਣ ਲੈ ਕੇ ਆਈ ਸੀ ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਿਸ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਸੀ ਦਾ ਮਾਮਲਾ ਹੈਗਾ ਉਹ ਅਜੇ ਕੋਰਟ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਇੱਕ ਮੌਕੇ ਤੇ ਬਰਾਮਦ ਕੀਤੀ ਗਈ ਸੀ 17.71 ਇਹ ਰੋਹ ਜਿਹੜੀ ਗੱਡੀ ਵਿੱਚ ਜੀ ਪੁਲਿਸ ਕਹ ਰਹੀ ਹੈ ਕਿ ਇਸ ਦਾ ਮੌਕੇ ਤੇ ਫੜੀ ਗਈ ਜੇ ਪਰ ਪੁਲਿਸ ਨੇ ਸਾਰੇ ਚੁੱਕੀ ਗਏ ਮਾਈ ਸੀ ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ ਅਜੇ ਟ੍ਰਾਇਲ ਜਿਹੜਾ ਚਲਾਨਾ ਹੋਣਾ ਬਾਕੀ ਆ ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ ਰਿਕਵਰੀ ਹੋਰ ਵੀ ਕੋਈ ਦਿਖਾਈ ਗਈ ਹੈ ਨਾ ਹੋਰ ਰਿਕਵਰੀ ਹੈ ਨਹੀਂ ਸਾਰਾ ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ ਹੈ ਕਦੋਂ ਤਾਂ ਕਾਇਮ ਹੋਏ ਫਿਰ ਉਹ ਤਾਂ ਅੱਜ ਸ਼ਾਮ ਤੱਕ ਆ ਜਾਂਗੇ ਬੇਲ ਬਾਂਡ ਜਿਹੜੀ ਫਰਨਿਸ਼ ਅੱਜ ਕਰਤੇ ਆ ਕਿ ਆ ਦੋ ਦੀ ਰੈਸ ਸੀਗੀ ਅੱਜ ਵੇਲ ਹੋਊਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਤੇ ਤੁਹਾਨੂੰ ਲੱਗਦਾ ਤੁਹਾਡੇ ਕਲਾਇੰਟ ਕਲਾਇੰਟ ਸਰ ਮੈਲਾ ਕਿਹਟੇ ਦੇਖਿਆ ਯਾਰ ਕੁਝ ਪਾਰ ਹੋ ਗਿਆ ਉਹ ਤਾਂ ਚੱਲ ਜੂਗਾ ਸ਼ੁਰੂ ਦੱਸੋ ਸ਼ੁਰੂ ਆ ਤਾਂ ਨਾਮ ਕਰਾਓ ਸੇ ਠੀਕ ਹੈ ਸਾਡੇ ਇਸ ਮਾਮਲੇ ਦੇ ਵਿੱਚ ਅਮਨਦੀਪ ਕੌਰ ਮਾਮਲੇ 'ਚ ਅਦਾਲਤ ਕੋਲੋਂ ਅਜੇ ਇੱਕ ਫੈਸਲਾ ਸੁਣਾਇਆ ਗਿਆ ਕੀ ਇਹ ਪੂਰਾ ਮਾਮਲਾ ਹੈ ਇਹ ਤੋਂ 17 ਗ੍ਰਾਮ ਜਿਹੜਾ ਸ੍ਰਕਵਰੀ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਮਿਲ ਅਨਾਉਂਸ ਕੀਤੀ ਹੈ ਸੁਪਨਿਆ ਹਜ਼ਾਰ ਰੁਪਿਆ ਤੇ ਪਸਟ ਬਨ ਛੋਟੀ ਅਨਾਉਂਸੀ ਸਰ ਵੀ ਹੋਰ ਵੀ ਸਾ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਲੋਂ ਅਜੇ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਣੀ ਹੈ ਇਹ ਚ ਕੋਈ ਪਲੀ ਹੀ ਨਹੀਂ ਲਈ ਗਈ ਹੈ ਜੀ ਮਾਫ ਕਰਨਾ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਏਕਸਕਲੂਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਆ ਅਜੇ ਚਲਾਨ ਆਉਣਾ ਬਾਕੀ ਹੈ ਕਲਾਈਂਟ ਦਾ ਕੀ ਨਾਮ ਹੈ ਤੁਹਾਡਾ ਕੀ ਨਾਮ ਹੈ ਜਿਹੜੀ ਜੱਸ ਸਾਹ ਨੇ ਬੇਲ ਕੀਤੀ ਹੈ ਅ ਕਲਾਈਂਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕਾਨਸੈਪਟ ਸੀਨੀਅਰ ਕਾਨਸੈਪਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਸ ਸਾਹ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਇਹ ਆਪਣਾ ਸੈਸ਼ਨ ਜੱਜ ਸਾਹਿਬ ਹੈ ਅ ਐਡੀਸ਼ਨ ਹੈ ਜੀ ਸਪੈਸ਼ਲ ਕੋਰਟ ਹੈ ਐਂਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਕੰਮ ਰੱਖਿਆ ਗਿਆ ਜੀ ਤੁਹਾਨੂੰ ਦੇ ਉੱਤੇ ਆ ਫਿਲਹਾਲ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਰੱਖਿਆ ਜਸ ਇਨਵੈਸਟੀਗੇਸ਼ਨ ਆਫੀਸਰ ਚਲਾਉਂਦਾ ਲਕੀਐਸੀ ਕੋਰ ਨੇ ਕੋਈ ਉਹਨਾਂ ਨੂੰ ਤਾਂ ਖਾਸ ਕੁਆਰੀ ਨਹੀਂ ਬੁਕ ਕੀਤੀ ਜੇ ਕੁਆਰੀ ਐਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਉਸ ਦੇ ਤਰਫੋਂ ਇੱਕ ਮੌਕੇ ਦਾ ਬਰਾਮਦ ਕੀਤਾ ਗਿਆ ਸੀ 74.71 ਤੇ ਉਹ ਜਿਹੜੇ ਟਾਰਗੇਟ ਵਿੱਚ ਸਕਰੀਏ ਕਿਸ ਤਰ੍ਹਾਂ ਮੁਕੀਲੀ ਫੜੀ ਗਈ ਜਿੱਦੋਂ ਪੁਲਿਸ ਨੇ ਸਾਰੇ ਚੁੱਥੀ ਗੇਮ ਆਏ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨਾ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ ਰਿਕਵਰੀ ਹੋਰ ਵੀ ਕੋਈ ਦਿਖਾਈ ਦੀ ਹੈ ਨਾ ਹੋਰ ਆ ਰਿਕਵਰੀ ਹੈ ਨੀ ਸਾਰਾ ਗ੍ਰਾਮ ਤੋਂ ਬਣਾ ਕੋਈ ਰਿਕਵਰੀ ਹੈ ਕੱਲ ਤਾਂ ਕਾਇਮ ਹੋ ਗਿਆ ਫਿਰ ਉਹ ਅੱਜ ਸ਼ਾਮ ਤੱਕ ਆ ਜਾਣਗੇ ਬੇਲ ਬਾਂਡ ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹੇ ਆ ਦੋ ਦਿਨ ਹੀ ਰਹਿ ਸੀਗੀ ਅੱਜ bail ਹੋ ਗਈ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ